ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੇ ਅੱਜ ਮੈਂ ਕੱਪੜੇ ਇਹ ਪੈਕਿੰਗ ਕਰ ਰਹੀ ਹਾਂ, ਇਹ ਕੱਪੜੇ ਜਾਣੇ ਆ ਬਾਹਰ ਹਨਾ। ਯੂ ਐਸ ਏ ਤੋਂ ਭੈਣ ਨੇ ਸੂਟ ਰੈਡੀ ਕਰਵਾਏ ਆ ਆਪਣੇ ਤੋਂ। ਕੁਛ ਕੁ ਸੂਟ ਜਿਹੜੇ ਹੈਗੇ ਉਹਨਾਂ ਦੇ ਹੈਂਡ ਵਰਕ ਸੀਗੇ, ਕੁਛ ਕੁ ਸੂਟ ਜਿਹੜੇ ਹੈਗੇ ਥਰੈਡ ਵਰਕ ਸੀਗੇ, ਤੇ ਬਾਕੀ ਜਿਹੜੇ ਹੈਗੇ ਆਪਣੇ ਕੋਲੋਂ ਵਰਕ ਹੋਏ ਹੋਏ ਸੂਟ ਵੀ ਉਹਨਾਂ ਨੇ ਲੈਤੇ ਸੀਗੇ ਹਨਾ। ਕੁਛ ਆਪਦੇ ਪਸੰਦ ਦੇ ਜਿਹੜੇ ਹੈਗੇ ਨੇ ਵਰਕ ਕਰਵਾਏ ਆ। ਹੁਣ ਮੈਂ ਇਹਨਾਂ ਦੀ ਜਿਹੜੀ ਹੈਗੀ ਪੈਕਿੰਗ ਕਰ ਦੂੰ ਚੰਗੀ ਤਰ੍ਹਾਂ ਹਨਾ, ਫਿਰ ਜਿਹੜਾ ਹੈਗਾ ਉੱਥੇ ਜਾ ਕੇ ਦੁਬਾਰਾ ਇੱਕ ਵਾਰੀ ਹਨਾ ਪੈਕਿੰਗ ਹੋ ਜਾਂਦੀ ਹੈ, ਤੇ ਫਿਰ ਚਲੋ ਜੀ ਪਹੁੰਚਾ ਦਾਂਗੇ। ਕਾਫੀ ਟਾਈਮ ਹੋ ਗਿਆ ਉਹਨਾਂ ਦੇ ਜਿਹੜੇ ਹੈਗੇ ਸੂਟ ਆਇਆਂ ਨੂੰ, ਤੇ ਉਹਨਾਂ ਨੇ ਟਾਈਮ ਜਿਹੜਾ ਆਪਾਂ ਨੂੰ ਖੁੱਲ੍ਹਾ ਹੀ ਦਿੱਤਾ ਸੀਗਾ, ਕਿਉਂਕਿ ਵਰਕ ਹੋਣ ਨੂੰ ਵੀ ਟਾਈਮ ਲੱਗਦਾ ਹੈ ਨਾ। ਤੇ ਬਾਕੀ ਫਿਰ ਸਟਿਚਿੰਗ ਵੀ ਸਾਰੀ ਤਿਆਰ ਕਰਕੇ ਦੇਣੇ ਸੀਗੇ। ਕਾਫੀ ਟਾਈਮ ਤੋਂ ਭੈਣ ਜੁੜੇ ਹੋਏ ਆ ਹਨਾ ਮੇਰੇ ਨਾਲ, ਉਹਨਾਂ ਨੂੰ ਆਪਣਾ ਕੰਮ ਪਸੰਦ ਆਉਂਦਾ ਤਾਂ ਹੀ ਜਿਹੜਾ ਹੈਗਾ ਦੁਬਾਰਾ ਦੁਬਾਰਾ ਜਿਹੜੇ ਹੈਗੇ ਆਪਾਂ ਨੂੰ ਆਰਡਰ ਦਿੰਦੇ ਆ। ਪਹਿਲਾਂ ਤਾਂ ਖੁਦ ਆਪਣੇ ਕਰਾਉਂਦੇ ਹੁੰਦੇ ਤੇ ਉਹ ਹੁਣ ਜਿਹੜਾ ਹੈਗਾ ਉਹਨਾਂ ਦੇ ਰਿਸ਼ਤੇਦਾਰ ਵੀ ਸਾਰੇ ਹਨਾ ਭੈਣ ਭਾਈ ਆਪਣੇ ਕੋਲੋਂ ਹੀ ਸੂਟ ਤਿਆਰ ਕਰਵਾਉਣ ਲੱਗ ਗਏ। ਤੇ ਚਲੋ ਜੀ ਧੰਨਵਾਦ ਕਰਦੇ ਹਾਂ ਹਨਾ ਭੈਣ ਦਾ ਵੀ ਜਿਹੜਾ ਸਾਡਾ ਵਰਕ ਇੰਨਾ ਪਸੰਦ ਕਰ ਰਹੇ ਆ, ਤੇ ਅਸੀਂ ਵੀ ਜਿਹੜਾ ਆਪਦਾ ਹਨਾ ਮਨ ਲਾ ਕੇ ਉਹਨਾਂ ਦਾ ਕੰਮ ਕਰਕੇ ਦਿੰਨੇ ਆ ਪੂਰੇ ਮਨ ਨਾਲ, ਵੀ ਜਿਹੜਾ ਹੈਗਾ ਉਹਨਾਂ ਨੂੰ ਪਸੰਦ ਆਵੇ, ਕਿਉਂਕਿ ਫਿਟਿੰਗ ਵਗੈਰਾ ਤਾਂ ਉਹਨਾਂ ਦੀ ਹੁਣ ਚੈੱਕ ਹੋਈਆਂ ਹੋਈਆਂ ਨੇ, ਕਾਫੀ ਟਾਈਮ ਹੋ ਗਿਆ ਉਹਨਾਂ ਨੂੰ ਸਾਡੇ ਤੋਂ ਕੰਮ ਕਰਵਾਉਂਦੇ ਆ। ਲਓ ਜੀ, ਹੁਣ ਆਪਾਂ ਆ ਗਏ ਸੀਗੇ ਬੁਟੀਕ ਤੇ। ਇੱਥੇ ਦੇਖੋ ਆਪਣੀ ਕਲਾਸ ਟਾਈਮ ਚੱਲ ਰਿਹਾ, ਬੱਚੇ ਬੁਕਰਮ ਦੇ ਉੱਪਰ ਡਿਜ਼ਾਈਨਰ ਗਲੇ ਜਿਹੜੇ ਹੈਗੇ ਨੇ ਕਟਿੰਗ ਕਰ ਰਹੇ ਨੇ। ਆਹ ਦੇਖੋ ਇਸ ਤਰ੍ਹਾਂ ਜਿਹੜੇ ਹੈਗੇ ਜੋ ਡਿਜ਼ਾਈਨਰ ਗਲੇ ਬਣਾਉਂਦੇ ਆ ਬੁਕਰਮਾਂ ਦੇ ਉੱਪਰ ਇਹਨਾਂ ਨੂੰ ਕਟਿੰਗ ਕਰਵਾਉਣੇ ਆ ਸਾਰੇ। ਤੇ ਟ੍ਰੇਨਿੰਗ ਟਾਈਮ, ਤੁਸੀਂ ਵੀ ਕਿਸੇ ਤਰ੍ਹਾਂ ਦੇ ਕੋਰਸ ਕਰਨਾ ਚਾਹੁੰਦੇ ਹੋ ਤਾਂ ਸਾਡੇ ਕੋਲੇ ਆਪਣੀ ਐਡਮਿਸ਼ਨਾਂ ਕਰਵਾ ਸਕਦੇ ਹੋ। ਸਿਲਾਈ ਦੇ ਆਪਾਂ ਹਰ ਇੱਕ ਤਰ੍ਹਾਂ ਦੀ ਟ੍ਰੇਨਿੰਗ ਦਿੰਨੇ ਆ। ਆਹ ਦੇਖੋ, ਜਦੋਂ ਜਲਦੀ 'ਚ ਹੁੰਦਾ ਸੀ ਇਸ ਤਰ੍ਹਾਂ ਫਟਾਫਟ ਲੱਗ ਕੇ ਸਾਰੇ ਜਾਣੇ ਸੂਟ ਕੱਟ ਦਿੰਨੇ ਆ। ਇਹ ਜਲਦੀ ਵਾਲਾ ਸੀਗਾ, ਕਿਉਂਕਿ ਇੱਥੇ ਕਾਫੀ ਜਿਹੜੇ ਮੇਰੇ ਸਟੂਡੈਂਟ ਜਿਹੜੇ ਪਹਿਲਾਂ ਦੇ ਲੱਗੇ ਹੋਏ ਆ ਬਹੁਤ ਸੋਹਣਾ ਕੰਮ ਕਰ ਰਹੇ ਆ ਹਨਾ, ਤੇ ਆਪਣੇ ਵੀ ਸੂਟ ਜਿਹੜੇ ਕਟਿੰਗ ਵਗੈਰਾ ਕਰ ਦਿੰਦੇ ਆ। ਇਹ ਵੀਡੀਓ ਕਲਿੱਪ ਜਿਹੜੀ ਹੈਗੀ ਇੱਕ ਮਹੀਨਾ ਕੁ ਪਹਿਲਾਂ ਦੀ ਹੈ ਜੀ। ਇੱਥੇ ਜਿਹੜਾ ਮੇਰੇ ਦੋ ਸਟੂਡੈਂਟਾਂ ਦਾ ਜਿਹੜਾ ਹੈਗਾ ਬਰਥਡੇ ਸੀਗਾ, ਜਨਮ ਦਿਨ ਸੀਗਾ। ਤੇ ਚਲੋ ਜਨਮ ਦਿਨ ਦੀਆਂ ਗੱਲਾਂ ਤਾਂ ਕਰਦੇ ਹੀ ਸੀਗੇ, ਕਹਿੰਦੇ ਅਸੀਂ ਵੀ ਕੇਕ ਵਗੈਰਾ ਤਾਂ ਨਹੀਂ ਕੱਟਦੇ ਕਦੇ, ਵੀ ਵੈਸੇ ਮਨਾ ਲੈਂਦੇ ਹੁੰਦੇ ਆ। ਅਸੀਂ ਪਲਾਨ ਕੀਤਾ ਹਨਾ ਸਾਰੇ ਮੇਰੇ ਜਿਹੜੇ ਬਾਕੀ ਸਟੂਡੈਂਟ ਆ, ਤੇ ਅਸੀਂ ਆਖਿਆ ਵੀ ਚਲੋ ਆਪਾਂ ਇਹਨਾਂ ਦਾ ਜਿਹੜਾ ਹੈਗਾ ਜਨਮ ਦਿਨ ਮਨਾਵਾਂਗੇ, ਕੇਕ ਲੈ ਕੇ ਆਵਾਂਗੇ, ਇਹਨਾਂ ਨੂੰ ਸਰਪ੍ਰਾਈਜ਼ ਦੇਵਾਂਗੇ ਹਨਾ। ਤੇ ਇਹਨਾਂ ਨੂੰ ਨਹੀਂ ਪਤਾ ਸੀਗਾ, ਬਾਕੀ ਸਟੂਡੈਂਟਾਂ ਨੂੰ ਪਤਾ ਸੀਗਾ, ਅਸੀਂ ਸ਼ੋਅ ਨਹੀਂ ਹੋਣ ਦਿੱਤਾ। ਅਸੀਂ ਇਹਨਾਂ ਦਾ ਜਿਹੜਾ ਹੈਗਾ ਕੇਕ ਵਗੈਰਾ ਮੰਗਾ ਲਿਆ।
ਤੇ
ਲਵਪ੍ਰੀਤ ਦਾ ਅੱਜ ਜਨਮ ਦਿਨ ਹੈ, ਆਪਾਂ ਉਹਨਾਂ ਨੂੰ ਕੇਕ ਕਟਾਉਣ ਲੱਗੇ ਹਾਂ। ਉਹਨਾਂ ਨੂੰ ਤਾਂ ਪਤਾ ਨਹੀਂ ਹੈਗਾ ਵੈਸੇ, ਹੁਣ ਆਪਾਂ ਸਰਪ੍ਰਾਈਜ਼ ਦੇਵਾਂਗੇ ਉਹਨਾਂ ਨੂੰ।
ਲੱਗ ਰਹੀ ਬਣਨਾ, ਦੇਖੀ ਬਣਦੀ ਹੈ। ਬਣਦੀ ਤਾਂ ਦੇਖੀ।
ਸਹਿਜ ਬੁਲਾ ਕੇ ਲਿਆ। ਹਾਂ, ਬਣ ਰਹੀ ਹੈ, ਲਾ ਕੇ ਗਈ ਹਾਂ ਮੈਂ।
ਠੀਕ, ਸਹਿਜ ਲਿਆ ਬੁਲਾ ਕੇ।
ਇਹਨੂੰ ਚੱਕ ਦਈਏ?
ਹੂੰ।
ਦੋਨਾਂ ਨੂੰ ਮੰਗਾ ਲਿਆ। ਸਾਰੇ ਬਣਾ ਲਓ। ਆ ਜਾਂਦੇ ਉਹਨਾਂ ਨੂੰ। ਮੈਂ ਕਹਿੰਦੀ ਦੁਬਾਰੇ ਚਾਲੂ ਕਰ ਲਓ, ਇਹਨੂੰ ਬੰਦ ਕਰ ਦੇ।
ਲਾ ਦੇ। ਇਹਨਾਂ ਦੀ ਆਉਂਦਿਆਂ ਦੀ ਵੀ ਬਣਾ ਲਾਂਗੇ ਨਾ।
ਹਾਂ ਹਾਂ, ਆ ਜਾਓ, ਕੱਟੋ ਕੇਕ।
ਹਾਏ,
ਆ ਜਾ। ਤੁਹਾਨੂੰ ਯਕੀਨ ਨਹੀਂ ਆਇਆ?
ਨਹੀਂ
ਨਹੀਂ ਜੀ।
ਪਹਿਲਾਂ ਪੜੋ ਮੂਹਰੇ ਕੀ ਲਿਖਿਆ ਹੋਇਆ।
ਆਇਆ ਜੀ।
ਖੁਸ਼ੀ ਸੋਨੂੰ ਲਓ ਜੀ।
ਹਾਂ,
ਚਲੋ ਚਲਾਓ ਆਹ।
ਇਹਦੀ ਕੀ ਲੋੜ ਸੀ?
ਮੈਂ ਚਲਾਵਾਂ? ਆ ਜਾਓ ਸਾਰੇ ਜਾਣੇ ਤਾਂ ਇੱਧਰ ਹੋ ਜਾਓ ਨਾਲ।
ਹਾਂਜੀ।
ਧੰਨਵਾਦ ਜੀ।
ਜੀ, ਬਾਲਾ ਬਾਲਾ ਧੰਨਵਾਦ।
ਦੋ ਜਣੇ ਤਾਂ ਵੀਡੀਓ ਬਣਾ ਰਹੇ ਨੇ।
ਤੁਹਾਨੂੰ ਐ ਤੇ ਭੁੱਲ ਗਏ।
ਅੱਛਾ, ਤਾਂ ਹੀ ਗਏ ਤੀ ਬਾਜ਼ਾਰ।
ਨਹੀਂ ਜੀ।
ਮੈਂ ਕਿਹਾ ਪਤਾ ਨਹੀਂ ਵੀ ਅੱਜ ਇਹ ਟੈਂਟ ਦੇਖ ਕੇ ਗਏ ਕਿਵੇਂ।
ਤੁਹਾਨੂੰ ਪਤਾ ਮੈਂ ਜਾਣੀ ਅੱਗੇ।
ਸਾਨੂੰ ਤਾਂ ਪਤਾ ਜੀ, ਅਸੀਂ ਤਾਂ ਸੋਚਿਆ ਹੀ ਨਹੀਂ ਸੀ।
ਚਲੋ ਚਲੋ ਚਲੋ, ਪਿਘਲ ਜਾਣਗੀਆਂ। ਚਲੋ ਬੋਲੋ ਭਾਈ। Happy birthday to you, happy birthday dear Khushi and Lovepreet Sonu.
Birthday to you, happy birthday to you.
ਲੈ ਅਸੀਂ ਪਾਉਂਦੇ।
ਚਮਚਾ ਦੇ ਦਿਓ।
ਚਮਚਾ ਦੇ ਦਿਓ ਜੀ।
ਲਓ, ਹਜ਼ਾਰੋਂ ਸਾਲ ਜਾਵਾਂ, ਪੂਰੀਆਂ ਬੁੜੀਆਂ ਹੋ ਜਾਓ, ਲੱਤਾਂ ਪੂਰੇ ਗੋਡੇ। Thank you.
ਕੰਮ।
ਚਲੋ ਸਭ ਕਰ ਲਓ ਸਾਰੇ ਬਾਰੀ ਬਾਰੀ।
ਆਜੋ ਦੀਦੀ।
ਇਹਦੇ ਨਾਲ ਖਵਾ ਲਾ, ਚਮਚੇ ਨਾਲ ਖਵਾ ਦੀ।
ਜਾਓ ਮਨਪ੍ਰੀਤ।
ਮੈਂ ਤਾਂ ਚੁੰਨੀ ਨਹੀਂ ਲਈ।
ਹਾਂ ਹਾਂ, ਕੋਈ ਨਾ, ਇਹਦੇ ਨਾਲ ਹੀ ਖਵਾ ਦੋ।
ਚੁੰਨੀ ਚੱਕ ਇੰਨਾ ਸ਼ਾਂਤ ਹੋ ਕੇ ਮਾਹੌਲ।
ਹੁਣ ਡੀਜੇ ਡੂਜੇ ਚਲਾਈਏ। ਸਾਰੇ ਵਗ ਜਾਓ, ਵਗ ਜਾਓ ਦੀਦੀ ਤੁਸੀਂ।
ਮੇਰੇ ਹੱਥ ਹੋਣਗੇ।
ਕੋਈ ਨਾ, ਫਿਰ ਤਾਂ ਕੀ ਹੋ ਗਿਆ?
Thank you ਦੀਦੀ।
ਲੈ ਐ ਨਹੀਂ,
ਮੈਂ ਬਾਅਦ ਚ ਲਾ ਦੂੰਗੀ।
ਫੋਟੋ ਖਿੱਚਦੇ ਹੋ?
ਬਾਅਦ ਚ ਫੋਟੋ ਕਰ ਲਾਂਗੇ ਵਿੱਚ।
Happy birthday Lovepreet. Thank you ਦੀਦੀ। ਜੀ ਤੁਸੀਂ ਤਾਂ ਬਹਿ ਜਾਓ।
ਨਾਲ ਖੜ ਜਾਓ ਮਾੜਾ ਜਿਹਾ, ਫਿਰ ਐਵੇਂ ਫੋਟੋ ਕੱਢ ਲਾਂਗੇ ਬਾਅਦ ਚ। ਚਲੋ ਤੁਸੀਂ ਜਾਏ।
ਮੈਂ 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 ਮੈਂ
ਖਾਂਦੀ ਤਾਂ ਹੈ ਨਹੀਂ ਦੀਦੀ। ਹੈਪੀ ਬਰਥਡੇ ਤੁਹਾਨੂੰ ਐਡਵਾਂਸ, ਤੁਹਾਨੂੰ later.
ਹੋਰ ਬੰਦਾ ਕਹਿੰਦਾ ਸੀ ਖਾ ਲੈ। Thank you.
Gift ਗੁਫਟ ਤਾਂ ਬਈ ਅਸੀਂ ਲੈ ਕੇ ਨਹੀਂ ਆਏ।
ਸਾਨੂੰ ਤਾਂ ਪਤਾ ਹੀ ਨਹੀਂ ਸੀ।
ਸਰਪ੍ਰਾਈਜ਼ ਹੋ ਗਿਆ, ਸਰਪ੍ਰਾਈਜ਼।
ਹਮ, ਮੈਂ ਵੀ ਸੋਚਿਆ ਵੀ ਮੈਂ ਕਿਹਾ ਯਾਰ ਅੱਜ ਗਏ ਕਿਵੇਂ ਅੱਜ।
ਮਨਪ੍ਰੀਤ ਪਹਿਲਾਂ ਕਹਿ ਕੇ ਸਵੇਰੇ ਬਣਾਉਣ ਨੂੰ ਤਾਜ਼ਾ ਬਣਵਾ ਕੇ ਲਿਆਂਦਾ ਤੁਹਾਡੇ ਵਾਸਤੇ, ਬਣਿਆ ਬਣਾਇਆ ਨਹੀਂ ਲਿਆਂਦਾ।
ਹੈਪੀ ਬਰਥਡੇ ਭਾਈ ਦੋਨਾਂ ਨੂੰ। Thank you.
ਮੈਂ ਕਿਹਾ ਅੱਜ ਇਹ ਪਤਾ ਨਹੀਂ ਕਿਵੇਂ ਵਗ ਗਏ ਕੈਫੇ 'ਚ।
ਹੋਰ ਕੋਈ ਦੀਦੀ, ਤੁਸੀਂ ਆਂਟੀ ਜੀ ਆ ਜਾਓ, ਤੁਸੀਂ ਫੋਟੋ ਕਰਾ ਲਓ।
ਕੋਈ ਨਹੀਂ, ਆਈ ਫੋਟੋ ਕਰਾ ਲਓ ਦੀਦੀ, ਤਾਂ ਕੀ ਹੁੰਦਾ, ਐਵੇਂ ਫੋਟੋ ਕਰਾ ਲਓ।
ਕੋਈ ਗੱਲ ਨਹੀਂ ਜੀ, ਫੇਰ ਕੀ ਹੁੰਦਾ ਗਾ।
ਵਿਚਾਲੇ ਖੜਾਓ ਕੁੜੀਓ।
ਹੈਪੀ ਵੈਡਿੰਗ ਦੋਨਾਂ ਨੂੰ।
Thank you ਜੀ।
Thank you ਜੀ। ਮਾਸੀ, ਤੁਸੀਂ ਤਾਂ ਫੋਟੋ ਕਰਾ ਲਓ ਵਿਚਾਲੇ ਬਿਠਾ ਕੇ।
ਅਸੀਂ ਲੈ ਕੇ ਆਏ ਆ ਆਹ ਮੱਠੀਆਂ ਖਾਣ ਨੂੰ। ਦੀਦੀ ਦੇਖੋ ਕੀ ਬਣਾ ਕੇ ਲੈ ਕੇ ਆਏ ਨੇ ਤੁਹਾਡੇ ਵਾਸਤੇ,
ਸੇਮ ਹੀ ਹੈ। Thank you.
ਨੂਣ ਵਾਲੀਆਂ ਸੇਵੀਆਂ ਤੁਹਾਡੇ ਵਾਡੇ ਤੇ
ਜੀ, thank you, ਬਹੁਤ ਬਹੁਤ thank you.
ਅਸੀਂ ਤਾਂ ਕੱਲ੍ਹ ਨੂੰ ਮਨਾਉਣਾ ਸੀ ਦੋਨਾਂ ਨੇ।
ਹੈ।
ਸਹੀ ਗੱਲ।
ਚੱਲ ਕੋਈ ਨਹੀਂ, ਕੱਲ ਨੂੰ ਤੁਹਾਤੋਂ ਪਾਰਟੀ ਲੈ ਲਾਂਗੇ, ਅੱਜ ਅਸੀਂ ਦਿੱਤੀ ਆ।
ਕੀ ਬਣਾ ਕੇ ਲਿਆਏ ਨੇ?
ਜੀ, ਤੁਸੀਂ ਵਿਚਾਲੇ ਆ ਜਾਓ ਮਾਸੀ ਜੀ।
ਆਜੋ ਸਾਰੇ ਨਾਲ ਹੀ, ਇੱਧਰ ਨੂੰ ਹੋ ਜਾ ਲਵਪ੍ਰੀਤ।
ਵੀਡੀਓ ਬਣਾਉਂਦੇ ਹੋ? ਹੂੰ, ਵੀਡੀਓ ਹੀ ਬਣਾ ਰਹੀ ਹਾਂ ਜੀ।
ਹਾਂ ਹਾਂ, ਆਜੋ ਤੁਸੀਂ ਵੀ
ਮੈਂ ਉੱਧਰ ਜਾਣਾ ਖੜ ਜਾ।
ਅੱਜ।
ਮੈਂ ਹੁਣ ਤੁਸੀਂ
ਕੇਕ ਵੀ ਬਹੁਤ ਜ਼ਿਆਦਾ ਟੇਸਟੀ ਸੀਗਾ ਜੀ। ਅਸੀਂ ਸਾਡੇ ਨੇੜੇ ਤਿਆਰ ਕਰਦੇ ਆ, ਉੱਥੋਂ ਤਿਆਰ ਕਰਵਾਇਆ ਸੀਗਾ। ਅਸੀਂ ਅੱਗੇ ਕਾਫੀ ਵਾਰੀ ਇੱਥੇ ਜਨਮ ਦਿਨ ਵਗੈਰਾ ਹਨਾ ਮਨਾਉਂਦੇ ਰਹਿੰਦੇ ਆ। ਨਹੀਂ ਫਰਿੱਜ 'ਚ ਹੀ ਕਿੰਨੇ ਕਿੰਨੇ ਦਿਨ ਪਿਆ ਰਹਿੰਦਾ ਕੇਕ, ਅੱਜ ਸਾਰਾ ਜਿਹੜਾ ਖਾ ਲਿਆ। ਬਾਕੀ ਕਾਫੀ ਸਟੂਡੈਂਟ ਸਾਡੇ ਅੱਜ ਜਿਹੜੇ ਹੈਗੇ ਗੈਰ ਹਾਜ਼ਰ ਵੀ ਸੀਗੇ ਹਨਾ, ਆਇਆ ਨਹੀਂ, ਆਏ ਨਹੀਂ ਹੈਗੇ। ਚਲੋ ਵਿੱਚ ਦੀ ਕਿਸੇ ਨੂੰ ਕਿਸੇ ਨੂੰ ਕੋਈ ਕੰਮ ਹੋ ਜਾਂਦਾ ਹਨਾ, ਛੁੱਟੀ ਵਗੈਰਾ ਲੈ ਲੈਂਦੇ ਆ। ਤੇ ਅੱਜ ਜਿੰਨੇ ਕੁ ਹੈਗੇ ਸੀਗੇ, ਵੈਸੇ ਤਾਂ ਆਪਣੇ ਬੁਟੀਕ ਤੇ ਜਿਹੜੀ ਹੈਗੀ ਰੌਣਕਾਂ ਲੱਗੀਆਂ ਹੋਈਆਂ ਨੇ, ਕਾਫੀ ਸਟੂਡੈਂਟ ਆਪਣੇ ਕੋਲੇ ਕੰਮ ਸਿੱਖ ਰਹੇ ਆ। ਹੁਣ ਅਸੀਂ ਜਿਹੜੇ ਹੈਗੇ ਆਰਡਰ ਕਰੇ ਸੀਗੇ ਹਨਾ ਪੀਜ਼ੇ ਜੀ ਤੇ ਬਰਗਰ ਵਗੈਰਾ ਹਨਾ। ਸਾਡੇ ਨੇੜੇ ਨਾ ਨਵਾਂ ਕੈਫੇ ਖੁੱਲ੍ਹਿਆ ਹੈਗਾ, ਉਹ ਇੱਥੇ ਵੀ ਚੀਜ਼ ਆ ਕੇ ਫੜਾ ਜਾਂਦੇ ਆ, ਇੱਕ ਫੋਨ ਵਗੈਰਾ ਕਰ ਦਈਏ, ਨਹੀਂ ਫਿਰ ਜਿਹੜਾ ਹੈਗਾ ਉੱਥੋਂ ਵੀ ਕੁੜੀਆਂ ਦੇਖ ਕੇ ਵੀ ਲਿਆਉਂਦੀਆਂ ਨੇ। ਅੱਜ ਕਹਿੰਦੀ ਅਸੀਂ ਦੇਖ ਕੇ ਲਿਆਵਾਂਗੇ ਜੀ ਆਪਦੀ ਪਸੰਦ ਦੇ, ਇਹ ਉੱਥੋਂ ਲਿਆਈਆਂ ਹੁਣ ਜਾ ਕੇ, ਵੈਸੇ ਪਹੁੰਚਦਾ ਵੀ ਕਰ ਦਿੰਦੇ ਆ। ਕਿੰਨੇ ਜਾਣੇ ਆਪਾਂ? ਨਹੀਂ ਐ ਦੇਖੋ ਵੀ ਦੋ ਦੋ ਪੀਸ ਤਾਂ ਹੋਣ,
ਆਉਂਦੇ ਨਹੀਂ ਸੇ ਤਾਂ ਹੈ ਹੀ, ਚਾਰ ਚਾਰ ਅੱਠ ਨੇ।
ਦੋ ਚਾ ਅੱਠ ਨੇ।
ਇੱਕ ਇੱਕ ਹੀ ਆਊ।
ਫਿਰ ਇੱਕ ਪੀਜ਼ਾ ਹੋਰ ਲਿਆਓ।
ਬਾ ਹਾਂ, ਇੱਕ ਹੋਰ ਮੰਗਾ ਲਓ।
ਪੀਜ਼ਾ।
ਹਾਂ
ਕਰ ਦੋ ਆਰਡਰ ਛੇਤੀ, ਤੁਸੀਂ ਕਰ ਦੋ।
ਕਿੰਨੇ ਜਾਣੇ ਆਪਾਂ ਖਾਣਾ ਲਈ? ਦੀਦੀ ਨੇ ਬਰਗਰ ਖਾਣਾ, ਹੋਰ
ਮੈਂ ਬਰਗਰ ਵਾਲੀ ਨਹੀਂ ਹੈਗੀ, ਪੀਜ਼ਾ ਵੀ ਮੈਂ ਇੰਨਾ ਖਾਣਾ ਨਹੀਂ।
ਪੀਜ਼ਾ।
ਦੀਪ ਨੂੰ ਤਾਂ ਆ ਗਿਆ ਬਰਗਰ,
ਮੇਰਾ ਮੈਂ ਆਪ ਨੂੰ ਪਤਾ ਹੀ ਆ।
ਹੁਣ ਕੋਈ ਹੋਰ ਆਰਡਰ ਕਰਕੇ ਆਊਗਾ, ਮੈਂ ਨਹੀਂ ਜਾਂਦੀ।
ਮੈਂ ਵੀ ਨਹੀਂ ਜਾਣਾ।
ਤੇਰੀ ਤਾਂ ਵਧੀਆ ਪਹੁੰਚ ਬਣਦੀ ਆ ਉੱਥੇ।
ਹੋਰ ਜਾ ਭੱਜ ਜਾ।